ਜੀਵਣਾ ਜੀਏ ਨ ਸੰਕ ਤਰਿਆ। ਚਿਤ ਨ ਆਇਓ ਪਾਰਬ੍ਰਹਮ, ਜਮ ਕੰਕਰ ਬਸ ਪਰਿਆ। ਜੁਗੋ ਜੁਗ ਅਟਲ ਤਖਤ ਚਬਰ ਛਤਰ ਦੀ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤਿਨ੍ਹਾਂ ਦੀ ਮੁਬਾਰਕ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਅਤੀ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਸਤ ਸੰਗੀ ਜਨੋ, ਗੁਰੂ ਬਖਸ਼ੀ ਫਤਿਹ ਪ੍ਰਵਾਨੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਵਿੱਚੋਂ 8 ਨੰਬਰ ਪਦੇ ਦਾ ਪਾਠ ਆਪ ਜੀ ਨੇ ਸੁਣਿਆ ਹੈ। ਇਸ ਪਾਵਨ ਪਦੇ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਰਹਿੰਦੇ ਪਦੇ ਦੀ ਵਿਚਾਰ ਵੀ ਸੰਪੂਰਨ ਹੋ ਜਾਵੇ, ਸਤਿਗੁਰੂ ਮਿਹਰ ਕਰੇ। ਅੱਜ ਦੇ ਪਾਵਨ ਪਦੇ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪਣੀ ਬਿਰਦ ਮੁਤਾਬਿਕ ਬਖਸ਼ਿਸ਼ ਕਰਦੇ ਨੇ। ਕਹਿੰਦੇ ਨੇ, ਜੇ ਕਿਸੇ ਮਨੁੱਖ ਦੀ ਕਾਇਆ, ਸਰੀਰ ਬਹੁਤ ਤੰਦਰੁਸਤ ਹੋਵੇ, ਕਿਸੇ ਤਰ੍ਹਾਂ ਦੀ ਉਦਾਸੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਬਿਲਕੁਲ ਵੀ ਨਾ ਹੋਵੇ, ਤੇ ਗੁਰੂ ਬਾਬਾ ਜੀ ਕਹਿੰਦੇ, ਔਰ ਤਰ੍ਹਾਂ ਤਰ੍ਹਾਂ ਦੇ ਆਪਣੀ ਜ਼ਿੰਦਗੀ ਵਿੱਚ ਰਸ ਮਾਣਦਾ ਹੋਵੇ, ਰਸ ਭੋਗਦਾ ਹੋਵੇ, ਪਾਤਸ਼ਾਹ ਕਹਿੰਦੇ ਨੇ, ਉਹ ਮੁਬਾਰਕ ਨੇ, ਠੀਕ ਹੈ, ਪਰ ਜੇ ਅਕਾਲ ਪੁਰਖ ਵਾਹਿਗੁਰੂ ਚਿੱਤ ਵਿੱਚ ਨਹੀਂ ਨਾ, ਤਾਂ ਫਿਰ ਕਹਾਣੀ ਵਿਗੜ ਸਕਦੀ ਹੈ।
ਕਹਿੰਦੇ ਸਰੀਰ ਤੰਦਰੁਸਤ ਹੈ, ਵਧੀਆ ਗੱਲ ਹੈ, ਚੰਗੀ ਗੱਲ ਹੈ, ਪਦਾਰਥ ਨੇ, ਧਨ ਦੌਲਤ ਹੈ, ਬਹੁਤ ਚੰਗੀ ਗੱਲ ਹੈ। ਪਰ ਪਾਤਸ਼ਾਹ ਕਹਿੰਦੇ ਸਭ ਕੁਝ ਹੋਣ ਦੇ ਬਾਵਜੂਦ ਜੇ ਚਿੱਤ ਵਿੱਚ ਪਰਮਾਤਮਾ ਨਹੀਂ, ਚਿੱਤ ਤੋਂ ਭਾਵ ਦਿਲ ਵਿੱਚ, ਸੁਰਤ ਵਿੱਚ, ਮਨ ਵਿੱਚ, ਜੇ ਇੱਥੇ ਪਰਮਾਤਮਾ ਨਹੀਂ ਵਸਦਾ ਨਾ, ਤਾਂ ਇਹ ਚੀਜ਼ਾਂ ਵੀ ਕੋਈ ਮਾਇਨੇ ਨਹੀਂ ਰੱਖਦੀਆਂ। ਕਿਉਂਕਿ ਬੁਰੇ ਨੂੰ ਤੇ ਬੁਰਾ ਕਿਹਾ ਹੀ ਜਾ ਸਕਦਾ ਹੈ, ਜਿਹੜਾ ਹੈ ਹੀ ਬੁਰਾ ਉਹਨੂੰ ਤੇ ਬੁਰਾ ਦੁਨੀਆ ਕਹਿੰਦੀ ਹੈ। ਪਰ ਜਿਹਨੇ ਬੁਰਾ ਵੀ ਕੋਈ ਨਹੀਂ ਕੀਤਾ ਤੇ ਚੰਗਾ ਵੀ ਕੋਈ ਨਹੀਂ ਕੀਤਾ, ਉਹਨੂੰ ਵੀ ਪਰਮਾਤਮਾ ਦੀ ਹਜ਼ੂਰੀ ਵਿੱਚ ਕੋਈ ਥਾਂ। ਜਿਹਨੇ ਬੁਰਾ ਕੀਤਾ ਉਹਨੂੰ ਤੇ ਪਛਤਾਵਾ ਹੁੰਦਾ ਹੀ ਹੁੰਦਾ ਜ਼ਿੰਦਗੀ ਵਿੱਚ, ਪਰ ਗੁਰੂ ਪਿਆਰ ਵਾਲੀ ਸਾਧ ਸੰਗਤ, ਜਿਹਨੇ ਚੰਗਾ ਵੀ ਕੋਈ ਨਹੀਂ ਕੀਤਾ, ਪਛਤਾਵਾ ਉਹਨੂੰ ਵੀ ਜ਼ਿੰਦਗੀ 'ਚ ਹੁੰਦਾ, ਮੈਂ ਕੀਤਾ ਕਿਉਂ ਨਹੀਂ। ਕਿਉਂਕਿ ਸਾਨੂੰ ਜਿਹੜਾ ਪਾਤਸ਼ਾਹ ਨੇ ਜੀਵਨ ਦਿੱਤਾ ਹੈ ਨਾ ਜੀ, ਇਹ ਬੜਾ ਅਮੋਲਕ ਹੈ। ਇਹਦੀ ਕੀਮਤ ਉਦੋਂ ਪਤਾ ਲੱਗਣੀ ਹੈ ਜਦੋਂ ਅਸੀਂ ਸੰਸਾਰ ਤੋਂ ਚਲੇ ਗਏ। ਬੇਸ਼ਕੀਮਤੀ ਚੀਜ਼ ਹੈ ਸਾਡੇ ਕੋਲੇ ਆਹ ਜਿਹੜਾ ਸਰੀਰ ਹੈ ਨਾ। ਠੀਕ ਹੈ, ਦੁਨੀਆ ਇਹਦਾ ਸਤਿਕਾਰ ਘੱਟ ਹੀ ਕਰਦੀ ਹੈ, ਆਪਣੇ ਆਪ ਦਾ ਧਿਆਨ ਦੁਨੀਆ ਘੱਟ ਹੀ ਰੱਖਦੀ ਹੈ। ਤੇ ਗੁਰਬਾਣੀ ਪੜ੍ਹ ਕੇ ਜੇ ਕਿਤੇ ਆਪਣੇ ਆਪ ਦਾ ਬੰਦਾ ਧਿਆਨ ਰੱਖੇ ਨਾ, ਇਸ ਸਰੀਰ ਦੇ ਵਿੱਚ ਬਹੁਤ ਕੁਝ ਪਿਆ। ਗੁਰਬਾਣੀ ਦਾ ਬੜਾ ਪਿਆਰਾ ਬਚਨ ਹੈ। ਪਾਤਸ਼ਾਹ ਕਹਿੰਦੇ ਗੜ ਕਾਇਆ ਅੰਦਰ, ਗੜ ਦਾ ਅਰਥ ਹੈ ਸਰੀਰ ਵਿੱਚ, ਗੜ ਕਾਇਆ ਅੰਦਰ ਬਹੁ ਹੱਟ ਬਜ਼ਾਰਾ। ਮੇਰੇ ਮਾਲਕ ਜੀ ਕਹਿੰਦੇ ਜਿਹੜਾ ਸਰੀਰ ਹੈ ਇਹਨਾਂ ਨੂੰ ਹੱਟ ਕਿਹਾ, ਦੁਕਾਨ ਕਿਹਾ, ਤਿਸ ਵਿੱਚ ਹੈ ਨਾਮ ਅਤ ਅਪਾਰਾ। ਆ ਸਰੀਰ ਦੇ ਵਿੱਚ ਬੇਅੰਤ ਪ੍ਰਮਾਤਮਾ ਦਾ ਨਾਮ ਹੈ, ਬੇਅੰਤ। ਜਿਵੇਂ ਇੱਕ ਬੀਜ ਦੇ ਅੰਦਰ ਰੁੱਖ ਸਮਾਇਆ ਹੁੰਦਾ ਹੈ, ਸਥੂਲ ਅੱਖਾਂ ਨਾਲ ਵੇਖ ਕੇ ਮਹਿਸੂਸ ਕਰਾਂਗੇ ਤਾਂ ਇੱਕ ਬੀਜ ਵਿੱਚੋਂ ਵੀ ਰੁੱਖ ਨਜ਼ਰ ਆਊਗਾ। ਬੋਹੜ ਦਾ ਬੀਜ ਹੈ, ਉਹਨੂੰ ਹੱਥ ਤੇ ਧਰ ਕੇ ਵੇਖੀਏ ਤਾਂ ਇੱਕ ਬੀਜ ਹੈ ਤੇ ਬਹੁਤ ਬਰੀਕ ਹੈ, ਪਰ ਜੇ ਕਿਤੇ ਸਥੂਲ ਅੱਖਾਂ ਨਾਲ ਧਿਆਨ ਧਰ ਕੇ ਵੇਖੀਏ ਤਾਂ ਬੋਹੜ ਦੇ ਬੀਜ ਵਿੱਚ ਦਰਖਤ ਹੈ, ਵੱਡਾ ਸਾਰਾ ਬ੍ਰਿਛ ਹੈ, ਬਹੁਤ ਸੰਘਣਾ ਬ੍ਰਿਛ ਹੈ। ਜੇ ਕਿਤੇ ਗੁਰਬਾਣੀ ਰਾਹੀਂ ਆਪਣੇ ਸਰੀਰ ਨੂੰ ਵੇਖੀਏ ਤੇ ਪਾਤਸ਼ਾਹ ਕਹਿੰਦੇ ਤੇਰੇ ਸਰੀਰ ਵਿੱਚ ਪ੍ਰਮਾਤਮਾ ਵਸ ਰਿਹਾ ਹੈ। ਬਸ ਸਿਰਫ ਧਿਆਨ ਦੇਣ ਦੀ ਲੋੜ ਹੈ, ਸਿਰਫ ਮਹਿਸੂਸ ਕਰਨ ਦੀ ਲੋੜ ਹੈ।
ਕਿਉਂਕਿ ਬਾਣੀ ਦਾ ਫੈਸਲਾ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਾਰਾ ਕੁਝ ਇਸ ਸਰੀਰ ਦੇ ਵਿੱਚ ਹੈ। ਪਾਤਸ਼ਾਹ ਕਹਿੰਦੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਸਾਰਾ ਕੁਝ ਆ ਘਰ ਦੇ ਵਿੱਚ ਹੈ, ਆ ਸਰੀਰ ਦੇ ਵਿੱਚ ਹੈ, ਪਰ ਪ੍ਰਗਟ ਕਦੋਂ ਹੋਣਾ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵੀਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਪਾਤਸ਼ਾਹ ਕਹਿੰਦੇ, ਪ੍ਰਗਟ ਤੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦੀ ਉਸਤਤ ਕਰਦਿਆਂ ਕਰਦਿਆਂ ਕਰਦਿਆਂ, ਉਸਤਤ ਕਰਦਿਆਂ ਕਰਦਿਆਂ ਉਸਤਤ ਦਾ ਰੂਪ ਹੋ ਜਾਏਗਾ। ਇੱਕ ਵੱਖਰੀ ਗੱਲ ਇਹ ਵੀ ਹੈ, ਜਿਉਂ-ਜਿਉਂ ਪ੍ਰਮਾਤਮਾ ਦੀ ਉਸਤਤ ਵਧੀ ਗਈ, ਜਿਉਂ-ਜਿਉਂ ਪ੍ਰਮਾਤਮਾ ਦੇ ਨਾਮ ਦਾ ਆਰਾਧਨ ਵਧਦਾ ਗਿਆ, ਤਿਉਂ-ਤਿਉਂ ਸੰਸਾਰ ਤੈਨੂੰ ਵੀ ਸਤਿਕਾਰ ਦੇਣਾ ਸ਼ੁਰੂ ਕਰੇਗਾ। ਉਸਤਤ ਦੇ ਬੜੇ ਫਾਇਦੇ ਨੇ। ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਜੇ ਕਿਤੇ ਉਸਤਤ ਆਰੰਭ ਦੇਵੇਂ ਨਾ, ਪਾਤਸ਼ਾਹ ਕਹਿੰਦੇ, ਜੇ ਕਿਤੇ ਨਾਮ ਦੇ ਨਾਲ ਛਿਨ ਮਾਤਰ ਜੁੜ ਜੇ ਨਾ, ਤੇ ਤੇਰੇ ਜਮਾਂ ਦੀ ਫਾਹੀ ਕੱਟੀ ਜਾ ਸਕਦੀ ਹੈ, ਤੇਰੇ ਦੁੱਖਾਂ ਦਾ ਨਾਸ਼ ਹੋ ਸਕਦਾ ਹੈ, ਰੋਗ ਖਤਮ ਹੋ ਸਕਦੇ ਹੈ, ਦਲਿੱਦਰ ਦੂਰ ਹੋ ਸਕਦੇ ਹੈ, ਦਲਿੱਦਰ, ਗਰੀਬੀ, ਸਭ ਕੁਝ ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ। ਨਾਮ ਨਾਲ ਜੁੜੇਗਾ। ਕਈ ਬੰਦਿਆਂ ਦਾ ਇਹ ਸਵਾਲ ਹੁੰਦਾ ਹੈ, ਬੰਦੇ ਆਪਣੇ ਆਪ ਵਿੱਚ ਸੋਚਦੇ ਹੈ ਵੀ ਜੇ ਨਾਮ ਜਪਣ ਲੱਗ ਗਏ ਫਿਰ ਗਰੀਬੀ ਕਿਵੇਂ ਕੱਟੀ ਜਾਏਗੀ। ਆਪਾਂ ਕੱਲ੍ਹ ਸਮਝੀ ਸੀ ਨਾ ਇੱਕ ਸਾਖੀ ਵੀ ਨਾਮ ਨਾਲ ਜੁੜਿਆ, ਜੀਵਨ ਕੀ ਤੋਂ ਕੀ ਬਣ ਗਿਆ। ਪਾਤਸ਼ਾਹ ਕਹਿੰਦੇ, ਬਸ ਆਹ ਚੀਜ਼ ਨੂੰ ਧਿਆਨ 'ਚ ਰੱਖ, ਅੰਤਰ ਗੁਰ ਆਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਆਹ ਖੇਡ ਵਰਤੋ, ਵਾਹਿਗੁਰੂ ਦੀ ਹਜ਼ੂਰੀ ਵਿੱਚ ਥਾਂ ਮਿਲੇਗੀ। ਅੰਤਰ ਗੁਰ ਆਰਾਧਨਾ, ਅੰਦਰ ਤੇਰੇ ਗੁਰੂ ਦਾ ਜਾਪ ਚੱਲਦਾ ਹੋਵੇ। ਹੁਣ ਅੰਦਰ ਕੀ ਚੱਲਦਾ? ਟੈਨਸ਼ਨ, ਰੀਲ ਚੱਲ ਰਹੀ ਹੈ, ਮੇਰਾ ਕੀ ਬਣੂ, ਅਗਾਂਹ ਜਾ ਕੇ ਕੀ ਹੋਣਾ। ਅਸੀਂ ਇੰਨੇ ਸਿਆਣੇ ਕਿਉਂ ਬਣਦੇ ਆ ਵੀ ਜਿਹੜੀ ਆਉਣ ਵਾਲੇ ਸਾਲ ਦੀ ਚਿੰਤਾ ਹੀ ਕਰੀ ਜਾਂਦੇ ਆ। ਇੰਨੀ ਸਿਆਣਪ ਚੰਗੀ ਨਹੀਂ ਹੁੰਦੀ।
ਮਹਾਰਾਜ ਕਹਿੰਦੇ, ਤੈਨੂੰ ਕੀ ਪਤਾ ਹੈ ਵੀ ਸਾਲ ਨੂੰ ਤੇਰੇ ਵਾਸਤੇ ਪਰਮਾਤਮਾ ਨੇ ਕੀ ਵਿਧ ਬਣਾਉਣੀ ਹੈ, ਕੀ ਖੇਡ ਵਰਤਾਉਣੀ ਹੈ, ਪਤਾ ਤੇ ਇੱਕ ਪਲ ਦਾ ਨਹੀਂ। ਹਾਂ, ਉਮੀਦ ਇੱਕ ਵਾਰੀ ਰੱਖ ਲੈਣੀ ਚਾਹੀਦੀ ਹੈ, ਉਮੀਦ ਰੱਖ ਕੇ ਬੰਦਾ ਕੰਮ ਕਰਦਾ ਰਹੇ, ਪਰ ਜੇ ਇੱਕੋ ਗੱਲ ਦੀ ਚਿੰਤਾ ਰੋਜ਼ ਹੀ ਕਰੀ ਜਾਵੇ, ਇੱਕ ਗੱਲ ਇੱਕੋ ਹੀ ਹੈ, ਇੱਕੋ ਹੀ ਗੱਲ ਨੂੰ ਲੈ ਕੇ ਰੋਜ਼ ਉਹਨੂੰ ਦਿਮਾਗ 'ਚ ਲਿਆਈ ਜਾਂਦਾ ਹੈ, ਤੇ ਜੇ ਕਿਤੇ ਤਰੀਕਾ ਵਰਤ ਜੇ ਵੀ ਇੱਕ ਨਾਲ ਜੁੜ ਕੇ ਇੱਕ ਨੂੰ ਹੀ ਰੋਜ਼ ਧਿਆਨ 'ਚ ਲਿਆਈ ਜਾਵੇ, ਤਾਂ ਫਿਰ ਜਿੱਥੇ ਚਿੰਤਾ ਚੱਲਦੀ ਹੈ ਉੱਥੇ ਚਿੰਤਨ ਚੱਲਣਾ ਸ਼ੁਰੂ ਹੋ ਜਾਏਗਾ। ਜਦੋਂ ਚਿੰਤਨ ਚੱਲਣਾ ਸ਼ੁਰੂ ਹੋਇਆ, ਜਿਹੜੇ ਕੰਮਾਂ ਦੀ ਚਿੰਤਾ ਕਰਦਾ ਉਹਨਾਂ ਦੀ ਸੋਚ ਪਰਮਾਤਮਾ ਨੂੰ ਆਪ ਹੈ। ਜੇ ਯਕੀਨ ਹੈ ਤੇ ਉਹਨੂੰ ਆਪ ਹੈ। ਹਾਂ, ਜੇ ਤੂੰ ਪਰਮਾਤਮਾ ਤੋਂ ਸਿਆਣਾ ਫਿਰ ਚਿੰਤਾ ਕਰ ਲੈ। ਆਖੋ ਸਤਨਾਮ ਸ਼੍ਰੀ। ਜੇ ਰੱਬ ਤੋਂ ਸਿਆਣੇ ਆ, ਪਰਮਾਤਮਾ ਤੋਂ ਸਿਆਣੇ ਆ, ਫਿਰ ਚਿੰਤਾ ਕਰ ਲਓ, ਫਿਰ ਕੋਈ ਗੱਲ ਨਹੀਂ। ਪਰ ਜੇ ਪਰਮਾਤਮਾ ਤੇ ਯਕੀਨ ਹੈ, ਭਰੋਸਾ ਹੈ, ਫਿਰ ਉਹ ਤੇ ਵੀ ਛੱਡ ਕੇ ਦੇਖੋ। ਉਹ ਬਹੁਤ ਸੋਹਣਾ ਕਰਦਾ ਹੈ, ਜੋ ਕਰਦਾ ਬਹੁਤ ਚੰਗਾ ਕਰਦਾ ਹੈ। ਸਾਨੂੰ ਥੋੜ੍ਹਾ ਐਂ ਲੱਗ ਸਕਦਾ ਵੀ ਦਿਨ ਜ਼ਿੰਦਗੀ ਦੇ ਔਖੇ ਹੋ ਸਕਦੇ ਆ, ਪਰ ਜ਼ਿੰਦਗੀ ਔਖੀ ਨਹੀਂ। ਸਮਾਂ ਥੋੜ੍ਹਾ ਬਹੁਤਾ ਚੰਗਾ ਮਾੜਾ ਹੋ ਸਕਦਾ, ਜਿਵੇਂ ਆਪਾਂ ਕਿਤੇ ਜਾਂਦੇ ਹਾਂ, ਕਈ ਰਸਤੇ ਬਹੁਤ ਖੁੱਲ੍ਹੇ ਹੁੰਦੇ ਐ, ਪਰ ਅਗਾਂਹ ਜਾ ਕੇ ਕਈ ਰਸਤੇ ਥੋੜ੍ਹੇ ਜਿਹੇ ਭੀੜੇ ਹੋ ਜਾਂਦੇ ਐ। ਭੀੜੇ ਰਸਤੇ 'ਤੇ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਪੈਂਦਾ। ਸਮਾਂ ਚੰਗਾ ਵਧੀਆ ਤੁਰਿਆ ਚੱਲ, ਸਮਾਂ ਜ਼ਿੰਦਗੀ 'ਚ ਥੋੜ੍ਹਾ ਜਿਹਾ ਮਾੜਾ ਚੱਲਦਾ ਤੇ ਸੰਭਲ ਕੇ ਚੱਲ। ਆਹ ਸਿਖਾਉਂਦੀ ਹੈ ਗੁਰਬਾਣੀ। ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਸ਼ੁਰੂ ਕਰ ਦੇ, ਆਪਣੇ ਆਪ ਨੂੰ ਸੰਭਾਲ, ਆਪਣੇ ਪਰਿਵਾਰ ਨੂੰ ਸੰਭਾਲ। ਜੇ ਹੁਣ ਔਖੇ ਸਮੇਂ ਵਿੱਚ ਗੁੱਸਾ ਹੀ ਕਰੀ ਗਿਆ, ਘਬਰਾਹਟ ਹੀ ਕਰੀ ਗਿਆ ਮਾੜੇ ਸਮੇਂ ਵਿੱਚ, ਫਿਰ ਮਾੜਾ ਸਮਾਂ ਤਾਂ ਲੰਘ ਜਾਊਗਾ, ਪਰ ਕੀਤੀ ਹੋਈ ਘਬਰਾਹਟ ਸਾਰੀ ਉਮਰ ਦੁੱਖ ਦੇਗੀ। ਸਮਾਂ ਲੰਘ ਜਾਂਦਾ ਹੁੰਦਾ। ਗੁਰੂ ਪਿਆਰ ਵਾਲੀ ਸਾਧ ਸੰਗਤ, ਸਮਾਂ ਔਖਾ ਵੀ ਹੋਵੇ ਲੰਘ ਜਾਂਦਾ, ਸੌਖਾ ਹੋਵੇ ਤੇ ਲੰਘਣਾ ਹੀ ਲੰਘਣਾ। ਪਰ ਜੇ ਹਰ ਸਮੇਂ ਸਾਡੇ ਮਾਈਂਡ ਵਿੱਚ, ਸਾਡੇ ਦਿਮਾਗ ਵਿੱਚ ਇਹੀ ਗੱਲ ਰਵੇ, ਪਤਾ ਨਹੀਂ ਕੱਲ੍ਹ ਨੂੰ ਕੀ ਬਣੂ ਮੇਰੇ ਨਾਲ, ਕਿਤੇ ਮੈਂ ਬਿਮਾਰ ਹੀ ਨਾ ਹੋ ਜਾਂ, ਪਤਾ ਹੀ ਨਹੀਂ ਮੇਰੇ ਨਾਲ ਹੋਣਾ ਕੀ ਹੈ, ਜੋ ਹੋਣਾ ਉਹ ਤੈਅ ਹੈ। ਹਾਂ, ਜੇ ਪਰਮਾਤਮਾ ਦਾ ਨਾਮ ਜਪਿਆ ਹੋਇਆ, ਜੇ ਜਪਿਆ ਹੋਇਆ ਫਿਰ ਇੱਕ ਖੇਡ ਵਰਤ ਸਕਦੀ ਹੈ ਜੀਵਨ ਵਿੱਚ। ਫਿਰ ਜਪਦਿਆਂ ਜਪਦਿਆਂ ਇਹ ਖੇਡ ਵਰਤ ਜੂ, ਜੇ ਕੋਈ ਔਖਾ ਸਮਾਂ ਲਿਖਿਆ ਵੀ ਹੋਇਆ ਨਾ ਤੇਰੇ ਕਰਮ ਵਿੱਚ, ਉਹ ਟਲ ਜੂਗਾ। ਅੱਜ ਨਾਮ ਜਪਿਆ ਤਾਂ ਔਖਾ ਸਮਾਂ ਟਲ ਜੇਗਾ, ਪਰ ਜੇ ਅੱਜ ਵੀ ਨਾ ਜਪਿਆ, ਕੱਲ੍ਹ ਨੂੰ ਵੀ ਨਾ ਜਪਿਆ, ਤੇ ਫਿਰ ਔਖਾ ਸਮਾਂ ਤਾਂ ਆ ਰਿਹਾ ਹੈ ਨਾ। ਜੇ ਆਉਣ ਤੋਂ ਪਹਿਲਾਂ ਹੀ ਸਾਡੇ ਕੋਲ ਜਪ ਤਪ ਹੋਵੇ, ਆ ਵੀ ਗਿਆ ਤੇ ਫਿਰ ਲੰਘਣਾ ਸੌਖਾ ਹੋ ਜਾਊਗਾ। ਦੁੱਖ ਦਾ ਗਿਆਨ ਹੋਵੇ, ਦੁੱਖ ਦੁਖੀ ਨਹੀਂ ਕਰਦਾ, ਪਰ ਜੇ ਦੁੱਖ ਦਾ ਗਿਆਨ ਨਾ ਹੋਵੇ ਫਿਰ ਦੁੱਖ ਵੀ ਦੁਖੀ ਕਰਦਾ ਹੈ।
ਗੁਰਬਾਣੀ ਦੁੱਖ ਦਾ ਗਿਆਨ ਕਰਵਾਉਂਦੀ ਹੈ ਵੀ ਜੇ ਆ ਗਿਆ ਨਾ, ਪਰਵਾਹ ਨਹੀਂ ਮੰਨਣੀ। ਕਿਉਂਕਿ ਪਾਤਸ਼ਾਹ ਕਹਿੰਦੇ ਨੇ, ਜਦੋਂ ਉਹਦੀ ਯਾਦ ਵਿੱਚ ਜੁੜਨ ਲੱਗ ਗਏ ਨਾ, ਤਾਂ ਫਿਰ ਇਹ ਖੇਡ ਵਰਤ ਜੇਗੀ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਫਿਰ ਆਹ ਜੀਵਨ 'ਚ ਖੇਡ ਬਣੂ, ਇਹ ਪੇ ਦਾਤ ਤੇਰੀ ਦਾਤਾਰ। ਜੇ ਦੁੱਖ ਆ ਗਿਆ, ਸੁੱਖ ਆ ਗਿਆ, ਫਿਰ ਮਨ ਨੇ ਆਵਾਜ਼ ਦੇਣੀ ਹੈ ਤਾਂ ਪਰਮਾਤਮਾ ਦੀ ਦਾਤ ਹੈ, ਤੇ ਪਰਮਾਤਮਾ ਚੰਗਾ ਕਰਕੇ ਹੀ ਦਿੰਦਾ ਜੋ ਦਿੰਦਾ। ਉਹਦੀ ਉਸਤਤ 'ਚ ਲੱਗੇ ਰਵਾਂਗੇ, ਪਤਾ ਵੀ ਨਹੀਂ ਲੱਗਣਾ ਦੁੱਖ ਕਿਵੇਂ ਲੰਘ ਗਿਆ। ਦੇਖੋ, ਇੱਕ ਬੰਦੇ ਨੇ ਕਦੇ ਪਾਠ ਨਹੀਂ ਕੀਤਾ ਹੁੰਦਾ, ਸਿਮਰਨ ਨਹੀਂ ਕੀਤਾ ਹੁੰਦਾ, ਸੇਵਾ ਨਹੀਂ ਕੀਤੀ ਹੁੰਦੀ, ਮੰਨ ਲਓ ਉਹਦੇ ਦਿਨ ਮਾੜੇ ਆ ਜਾਣ, ਉਦਾਹਰਨ ਤੌਰ ਤੇ ਦਿਨ ਮਾੜੇ ਆ ਗਏ, ਉਹਨੂੰ ਇੱਕ ਇੱਕ ਦਿਨ ਲੰਘਾਉਣਾ ਔਖਾ ਹੋ ਜੂ, ਇੱਕ ਇੱਕ ਸਕਿੰਟ ਕੱਢਣਾ ਔਖਾ ਹੋ ਜੂ। ਪਰ ਜੇ ਕਿਤੇ ਮਨ ਨੂੰ ਗੁਰਬਾਣੀ ਵਾਲੇ ਪਾਸੇ ਲਾਇਆ ਹੋਇਆ, ਸਤਿਗੁਰੂ ਦੇ ਸ਼ਬਦ ਨਾਲ ਜੋੜਿਆ ਹੋਇਆ, ਔਖਾ ਸਮਾਂ ਫੇਰ ਵੀ ਆ ਗਿਆ, ਫਿਰ ਔਖੇ ਸਮੇਂ ਦਾ ਪਤਾ ਨਹੀਂ ਲੱਗਣਾ, ਔਖੇ ਸਮੇਂ ਨੇ ਦੁੱਖ ਨਹੀਂ ਦੇਣਾ, ਕਿਉਂਕਿ ਆ ਕੇ ਲੰਘ ਜੂਗਾ, ਉਹ ਆ ਕੇ ਲੰਘ ਜੇਗਾ, ਕਿਉਂਕਿ ਗੁਰਬਾਣੀ 'ਚ ਹੀ ਟਾਈਮ ਲੰਘਿਆ ਰਿਹਾ। ਹੁਣ ਗੁਰਬਾਣੀ ਪੜ੍ਹ ਨਹੀਂ ਰਿਹਾ, ਸਿਮਰਨ ਕਰ ਨਹੀਂ ਰਿਹਾ, ਸੇਵਾ ਕਰ ਨਹੀਂ ਰਿਹਾ, ਹੁਣ ਸਾਰਾ ਦਿਨ ਦਿਮਾਗ 'ਚ ਰੀਲ ਹੀ ਇਹ ਚੱਲਦੀ ਰਹਿੰਦੀ ਹੈ, ਮੇਰਾ ਨਹੀਂ ਕੁਛ ਬਣ ਸਕਦਾ। ਪਰ ਜਦੋਂ ਗੁਰਬਾਣੀ ਨਾਲ ਜੁੜ ਗਿਆ ਔਖੇ ਟਾਈਮ ਦੇ ਵਿੱਚ, ਸਿਮਰਨ ਦੇ ਨਾਲ ਜੁੜ ਗਿਆ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ, ਮਹਾਰਾਜ ਕੀ ਕਹਿੰਦੇ ਨੇ, ਮਨ ਅੰਤਰ ਕੀ ਉਤਰੈ ਚਿੰਦ, ਅੰਦਰ ਦੀ ਸਾਰੀ ਚਿੰਤਾ ਤੇਰੀ ਦੂਰ ਹੋ ਜਾਏਗੀ, ਸਾਰਾ ਖਤਮ ਹੋ ਜੂ ਅੰਦਰੋਂ, ਬਹੁਤ ਸ਼ਾਂਤ ਹੋ ਜਾਏਗਾ। ਪਰ ਔਖੇ ਸਮੇਂ ਵਿੱਚ ਸ਼ਬਦ ਦਾ ਪੱਲਾ ਫੜ, ਸ਼ਬਦ ਦਾ ਸਹਾਰਾ ਲੈ। ਤੇ ਜਦੋਂ ਸ਼ਬਦ ਪੜ੍ਹ ਲਿਆ, ਫਿਰ ਮਹਾਰਾਜ ਕਹਿੰਦੇ ਨੇ ਆਦ ਬਿਆਦ ਉਪਾਦ, ਤਿੰਨ ਤਰ੍ਹਾਂ ਦੇ ਰੋਗ ਹੁੰਦੇ ਨੇ, ਆਦ ਬਿਆਦ ਉਪਾਦ, ਤਿੰਨੇ ਤਰ੍ਹਾਂ ਦੇ ਰੋਗ ਦੂਰ ਹੋ ਜਾਂਦੇ ਆ। ਭਾਵੇਂ ਇਹਨਾਂ ਤਿੰਨੇ ਰੋਗਾਂ ਵਿੱਚ ਸਰੀਰਕ ਦੁੱਖ ਵੀ ਆ ਗਏ, ਮਾਨਸਿਕ ਦੁੱਖ ਵੀ ਆ ਗਏ, ਕੁਦਰਤੀ ਦੁੱਖ ਵੀ ਆ ਗਏ, ਕੁਦਰਤੀ ਤੌਰ ਤੇ ਆਫਤਾਂ ਆਉਣੀਆਂ, ਇਹ ਸਾਰੇ ਦੂਰ ਹੋ ਜਾਂਦੇ ਐ ਜੇ ਕਿਤੇ ਮਨੁੱਖ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈ ਲੇ। ਸਾਨੂੰ ਤੇ ਰਾਹ ਹੀ ਬਹੁਤ ਸੌਖਾ ਦਿੱਤਾ ਹੋਇਆ, ਪਰ ਥੋੜ੍ਹਾ ਜਿਹਾ ਯਤਨ ਕਰੀਏ ਤੇ ਜਦੋਂ ਔਖੇ ਸਮੇਂ ਵਿੱਚ, ਮਾੜੇ ਟਾਈਮ ਵਿੱਚ ਅਸੀਂ ਗੁਰਬਾਣੀ ਸਿੱਖਣੀ ਸ਼ੁਰੂ ਕੀਤੀ ਤੇ ਜਿਉਂ-ਜਿਉਂ ਪੜ੍ਹਨੀ ਸ਼ੁਰੂ ਕੀਤੀ, ਅੰਦਰਲੀ ਜ਼ਿੰਦਗੀ ਤਾਂ ਚੜ੍ਹਦੀ ਕਲਾ 'ਚ ਹੋਣੀ ਹੋਣੀ ਹੈ, ਪਾਤਸ਼ਾਹ ਨੇ ਬਾਹਰਲਾ ਸਮਾਂ ਵੀ ਬਦਲ ਦੇਣਾ, ਬਦਲ ਦੇਣਾ।
ਪਾਤਸ਼ਾਹ ਦੇ ਵਿੱਚ ਤਾਕਤ ਹੈ। ਉਹਦੇ ਵਾਸਤੇ ਕਰਨਾ ਕੀ ਪਏਗਾ? ਚੱਲ ਕੇ ਸਤ ਸੰਗਤ ਵਿੱਚ ਆਉਣਾ ਪਏਗਾ, ਸਤ ਸੰਗਤ ਦੇ ਵਿੱਚ ਬੈਠਣਾ ਪਊ। ਵਡਭਾਗੀ ਹਰ ਸੰਗਤ ਪਾਵੈ, ਵੱਡੇ ਭਾਗਾਂ ਨਾਲ ਸਤ ਸੰਗਤ ਮਿਲਦੀ ਹੈ। ਭਾਗਹੀਣ ਭਰਮ ਚੋਟਾਂ ਖਾਵੈ। ਤੇ ਜਿਹੜੇ ਭਾਗਹੀਣ ਨੇ, ਜਿਨ੍ਹਾਂ ਨੇ ਭਾਗ ਮੰਦੇ ਬਣਾਏ ਹੋਏ ਆ, ਉਹ ਚੋਟਾਂ ਖਾਂਦੇ ਨੇ। ਜਪਣ ਵਾਲਿਆਂ ਨੂੰ ਚੋਟਾਂ ਨਹੀਂ ਪੈਂਦੀਆਂ, ਜਪਣ ਵਾਲਿਆਂ ਦੇ ਮਸਲੇ ਹੱਲ ਹੁੰਦੇ ਨੇ। ਭਗਤ ਧਰੂ ਜੀ ਦੇਖ ਲਓ, ਭਗਤ ਪ੍ਰਹਿਲਾਦ ਜੀ ਦੇਖ ਲਓ, ਇਹਨਾਂ ਨੇ ਸਭ ਤੋਂ ਵੱਧ ਨਾਮ ਜਪਿਆ, ਅਕਾਲ ਪੁਰਖ ਨਾਲ ਪਿਆਰ ਕੀਤਾ। ਜਿੰਨੇ ਬਾਹਰੀ ਤੌਰ ਤੇ ਦੁੱਖ ਸਨ, ਘਰੇ ਦੋਨਾਂ ਦੇ ਬੇਅੰਤ ਗਰੀਬੀ ਸੀ। ਜਿਉਂ-ਜਿਉਂ ਸਿਮਰਨ ਕਰਨਾ, ਰੱਬ ਦੀ ਯਾਦ ਵਿੱਚ ਜੁੜਨਾ ਸ਼ੁਰੂ ਕੀਤਾ। ਭਗਤ ਪ੍ਰਹਿਲਾਦ ਜੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ, ਉਹਨਾਂ ਦਾ ਨਾਮ ਆਇਆ। ਧਰੂ ਪ੍ਰਹਿਲਾਦ ਜੀ ਨੂੰ ਕਿੰਨੀ ਮਾਨਤਾ ਦਿੱਤੀ ਗੁਰੂ ਸਾਹਿਬ ਜੀ ਨੇ। ਤੇ ਜਦੋਂ ਅਸੀਂ ਉਸਤਤ ਕਰਾਂਗੇ, ਉਸਤਤ ਕਰਦਿਆਂ ਕਰਦਿਆਂ ਚਾਅ ਹੋਣਾ ਚਾਹੀਦਾ ਹੈ। ਚਾਅ ਤੋਂ ਬਿਨਾਂ ਉਸਤਤ ਨਹੀਂ ਹੁੰਦੀ, ਪ੍ਰੇਮ ਤੋਂ ਬਿਨਾਂ ਉਸਤਤ ਨਹੀਂ ਹੁੰਦੀ। ਪ੍ਰੇਮ ਦੇ ਨਾਲ ਹੀ ਪ੍ਰਮਾਤਮਾ ਨੂੰ ਹਾਸਲ ਕੀਤਾ ਜਾ ਸਕਦਾ ਹੈ, ਨਾ ਪੈਸਿਆਂ ਨਾਲ, ਨਾ ਪ੍ਰਾਪਰਟੀ ਨਾਲ, ਨਾ ਅਮੀਰੀ ਨਾਲ, ਨਾ ਗਰੀਬੀ ਨਾਲ। ਪਰਮਾਤਮਾ ਨੂੰ ਜੇ ਪਾਇਆ ਜਾ ਸਕਦਾ ਤੇ ਪ੍ਰੇਮ ਦੇ ਨਾਲ ਪਾਇਆ ਜਾ ਸਕਦਾ ਹੈ। ਤੇ ਪ੍ਰੇਮ ਕਰਨ ਵਾਸਤੇ ਮਨ ਦਾ ਸਥਿਰ ਹੋਣਾ ਜ਼ਰੂਰੀ ਹੈ। ਇੱਕ ਸੁਭਾਵਿਕ ਜਿਹੀ ਗੱਲ ਤੇ ਦੁਨੀਆ 'ਚ ਆਮ ਹੀ ਦੇਖੀ ਹੋਊ, ਬੱਚੇ ਨੂੰ ਪ੍ਰੇਮ ਨਾਲ ਬੁਲਾਓ, ਪ੍ਰੇਮ ਨਾਲ ਉਹਦੇ ਕੋਲੇ ਬੈਠੋ, ਉਹ ਸਾਡੇ ਕੋਲ ਆਉਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਨਾਲ ਖੇਡਣਾ ਸ਼ੁਰੂ ਕਰ ਦਿੰਦਾ ਹੈ। ਪਰ ਬੱਚੇ ਨੂੰ ਦਬਕਾ ਮਾਰੋ, ਉਹਨੂੰ ਰੁੱਖਾ ਬੋਲੋ, ਉਹ ਸਾਥੋਂ ਦੂਰ ਜਾਏਗਾ। ਪਰਮਾਤਮਾ ਨੂੰ ਪਿਆਰ ਨਾਲ ਜਦੋਂ ਸਿਮਰਾਂਗੇ, ਤੇ ਭਗਤ ਕਬੀਰ ਸਾਹਿਬ ਨੇ ਤੇ ਤਰੀਕਾ ਹੀ ਬਾਕਮਾਲ ਦਾ ਦੱਸਿਆ ਵੀ ਐਂ ਸਿਮਰਿਆ ਕਰ ਪਰਮਾਤਮਾ ਨੂੰ। ਉਦਾਹਰਨ ਕਿਹੜੀ ਦਿੱਤੀ? ਕਹਿੰਦੇ ਜਿਵੇਂ ਬਜ਼ੁਰਗ ਮਾਂ ਦੁੱਧ ਰਿੜਕਦੀ ਹੈ, ਉਵੇਂ ਨਾਮ ਜਪਿਆ ਕਰ। ਜਿਵੇਂ ਦੁੱਧ ਰਿੜਕਦਿਆਂ, ਦਹੀਂ ਨੂੰ ਘਿਓ ਦਾ ਰੂਪ ਬਣਾਉਂਦਿਆਂ, ਰਿੜਕਦਿਆਂ ਰਿੜਕਦਿਆਂ ਇੱਕ ਬੂੰਦ ਵੀ ਨਹੀਂ ਬਾਹਰ ਡਿੱਗਣ ਦਿੰਦੀ। ਹੱਥਾਂ ਵਾਲੀ ਮਧਾਣੀ ਨਾਲ ਜਦੋਂ ਦੁੱਧ ਰਿੜਕਿਆ ਜਾ ਰਿਹਾ ਤੇ ਇੱਕ ਬੂੰਦ ਵੀ ਬਾਹਰ ਨਹੀਂ ਨਿਕਲਦੀ। ਤੇ ਸਾਹਿਬ ਕਹਿੰਦੇ ਨੇ ਤੂੰ ਵੀ ਇਸ ਤਰੀਕੇ ਨਾਮ ਜਪਿਆ ਕਰ। ਕਿਵੇਂ? ਹਰਿ ਕਾ ਵਿਲੋਵਨਾ ਬਿਲੋਵੋ ਮੇਰੇ ਭਾਈ, ਐਂ ਯਾਦ ਕਰਿਆ ਕਰ। ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਕਾਹਲੀ ਕਾਹਦੀ ਆ? ਬੜੇ ਸਹਿਜ ਨਾਲ ਨਾਮ ਜਪਣਾ, ਬੜੇ ਸਹਿਜ ਨਾਲ ਜਪਜੀ ਸਾਹਿਬ ਪੜ੍ਹਨਾ, ਪੂਰਾ ਐਂ ਸਮਝ ਸਮਝ ਕੇ, ਇੱਕ ਇੱਕ ਅੱਖਰ ਅੰਦਰ ਜਾਵੇ, ਟਿਕੇ ਅੰਦਰ। ਵਾਹਿਗੁਰੂ ਕਵੇਂ ਤੇ ਇੰਨਾ ਪਿਆਰ ਵਿੱਚ ਕਵੇਂ, ਬੇਸ਼ੱਕ ਸ਼ਬਦ ਘੱਟ ਨਿਕਲ ਜਾਣ ਪਰ ਪਿਆਰ ਵਧੇ। ਕਾਹਲੀ ਨਹੀਂ ਜਪਣਾ, ਐਦਾਂ ਕਹਿਣਾ ਵਾਹਿਗੁਰੂ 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 ਵਾਹਿਗੁਰੂ, ਹੌਲੀ, ਬਿਲਕੁਲ ਹੌਲੀ। ਜਿੰਨਾ ਹੌਲੀ, ਜਿੰਨਾ ਸਹਿਜ, ਓਨਾ ਹੀ ਟਿਕੂਗਾ ਅੰਦਰ। ਤੇਜ਼ੀ ਕਾਹਦੀ ਆ? ਗੁਰਬਾਣੀ ਪੜ੍ਹਨੀ ਐ, ਇਸੇ ਤਰੀਕੇ ਨਾਲ ਪੜ੍ਹਨਾ, ਬਿਲਕੁਲ ਹੌਲੀ। ਤੇ ਜਦੋਂ ਹੌਲੀ ਪੜ੍ਹਾਂਗੇ, ਰੁਕ ਰੁਕ ਕੇ ਪੜ੍ਹਾਂਗੇ, ਫਿਰ ਅਰਥ ਭਾਵ ਵੀ ਸਮਝ ਆਊਗਾ ਵੀ ਗੁਰੂ ਸਾਹਿਬ ਕਹਿ ਕੀ ਰਹੇ ਹੈ। ਲਾ ਦੇ ਕਦੇ ਬੈਠ ਕੇ, ਚਲੋ ਉੱਦਾਂ ਪਾਠ ਕਰਨਾ, ਕਦੇ ਕਦੇ ਹਫ਼ਤੇ 'ਚ ਘੰਟੇ 'ਚ ਇੱਕ ਡੇਢ ਅੰਗ ਹੀ ਪੜ੍ਹਿਆ ਕਰ, ਇੰਨਾ ਭਿੱਜ ਕੇ ਪੜ੍ਹਿਆ ਕਰ, ਭਿੱਜ ਕੇ। ਇਮੋਸ਼ਨ ਹੋਣਾ ਜ਼ਰੂਰੀ ਹੈ, ਅੰਦਰ ਪਿਆਰ ਹੋਣਾ ਜ਼ਰੂਰੀ ਹੈ। ਦੂਸਰੀ ਗੱਲ, ਪਿਆਰ ਕਿਵੇਂ ਬਣਦਾ ਹੈ? ਹਰ ਮਿਲਨੈ ਨੌ ਮਨ ਲੋਚਦਾ, ਕਰਮ ਮਿਲਾਵਣ ਹਾਰ। ਕਰਮ ਮਿਲਾਉਣ ਵਾਲਾ ਹੈ ਪਰਮਾਤਮਾ ਨਾਲ, ਤੇ ਜਿਹਦੇ ਕਰਮ ਬਣ ਗਿਆ ਉਹਦੇ ਉਹ ਵੀ ਮਿਲ ਜੂਗਾ, ਉਹ ਵੀ ਮਿਲ ਜੂਗਾ। ਦਰਸ਼ਨਾਂ ਦੀ ਪਿਆਸ ਹੋਵੇ, ਦਰਸ਼ਨ ਤਾਂ ਹੋ ਹੀ ਜਾਣਗੇ, ਪਰ ਜੇ ਪਿਆਸ ਹੈ, ਜੇ ਅੰਦਰ ਭੁੱਖ ਹੀ ਨਹੀਂ, ਪਿਆਸ ਹੀ ਨਹੀਂ। ਹੁਣ ਜੇ ਸਾਡੇ ਅੰਦਰ ਗੁਰਬਾਣੀ ਪੜ੍ਹਨ ਦੀ ਭੁੱਖ ਹੀ ਨਾ ਲੱਗੀ ਤਾਂ ਫਿਰ ਸਾਡੀਆਂ ਦੂਜੀਆਂ ਭੁੱਖਾਂ ਕਿਵੇਂ ਪੂਰੀਆਂ ਹੋਣਗੀਆਂ? ਭੁੱਖ ਹੋਣੀ ਲਾਜ਼ਮੀ ਹੈ ਨਾ। ਧੱਕੇ ਨਾਲ ਕਿਸੇ ਅੱਗੇ 36 ਤਰ੍ਹਾਂ ਦੇ ਪਕਵਾਨ ਬਣਾ ਕੇ ਧਰ ਦੋ, ਪਰ ਜੇ ਭੁੱਖ ਹੈ ਨਹੀਂ, ਉਹਨੂੰ ਨਹੀਂ ਚੰਗੇ ਲੱਗਦੇ। ਪਰ ਜੇ ਭੁੱਖ ਲੱਗੀ ਹੈ, ਫਿਰ ਉਹ ਪਕਵਾਨਾਂ ਕੰਨੀ ਨਹੀਂ ਵੇਖਦਾ, ਸਵਾਦ ਕੰਨੀ ਨਹੀਂ ਵੇਖਦਾ, ਫਿਰ ਉਹਨੂੰ ਰੁੱਖੀ ਸੁੱਖੀ ਵਿੱਚੋਂ ਵੀ ਟੇਸਟ ਆਊਗਾ, ਕਿਉਂਕਿ ਭੁੱਖ ਲੱਗੀ ਹੋਈ ਆ। ਜੇ ਕੋਈ ਪਹਿਲਾਂ ਹੀ ਰੱਜਿਆ ਹੋਇਆ ਤਾਂ ਰੱਜੇ ਹੋਏ ਨੂੰ ਭੁੱਖ ਕਿਵੇਂ ਲੱਗੂ? ਜੇ ਹੁਣ ਮੰਨ ਲਓ ਕਿਸੇ ਨੂੰ ਪਿਆਸ ਤਾਂ ਲੱਗੀ ਨਹੀਂ, ਉਦਾਂ ਹੀ ਗਲਾਸ ਲੈ ਕੇ ਖੜੇ ਰਹੀਏ, ਪਾਣੀ ਪੀ ਲੈ, ਪਾਣੀ ਪੀ ਲੈ, ਪਾਣੀ ਪੀ ਲੈ, ਉਹ ਕਹੇਗਾ ਲੈ ਜਾਓ ਪਰਾਂ, ਉਹ ਗੁੱਸੇ 'ਚ ਵੀ ਬੋਲੂ ਜਦੋਂ ਮੈਂ ਪੀਣਾ ਹੀ ਨਹੀਂ। ਹੁਣ ਇੱਥੇ ਆਪਾਂ ਕਹੀ ਜਾਂਦੇ ਹਾਂ ਬਾਣੀ ਪੜ੍ਹ ਲਓ, ਗੁਰਬਾਣੀ ਜਪ ਲਓ, ਜਦੋਂ ਪਿਆਸ ਹੀ ਨਹੀਂ ਪਿੰਡ ਵਾਲਿਆਂ ਨੂੰ, ਆਪਾਂ ਕਿਵੇਂ ਰਜਾ ਦਿਆਂਗੇ? ਪਿਆਸ ਤਾਂ ਨਿੰਦਿਆ ਦੀ ਲੱਗੀ ਹੋਈ ਆ, ਪਿਆਸ ਹੀ ਨਹੀਂ। ਜਿਹਦੇ ਅੰਦਰ ਹੈਗੀ ਹੈ ਉਹ ਸਵੇਰੇ ਉੱਠ ਕੇ ਨਿਤਨੇਮ ਕਰਦੇ ਆ। ਜਿਹਨੂੰ ਲੱਗਦਾ ਵੀ ਪੜ੍ਹੇ ਨਾਲ ਹੀ ਸੁੱਖ ਨੇ, ਮੰਨੇ ਨਾਲ ਹੀ ਸੁੱਖ ਨੇ, ਗੁਰਬਾਣੀ ਤੋਂ ਬਿਨਾਂ ਸੁੱਖ ਦੇਣੇ ਵੀ ਕਿਹਨੇ ਹੈ? ਤੇ ਜੇ ਪਿਆਸ ਹੋਊਗੀ ਗੱਲ ਫੇਰ ਬਣੂ, ਪਿਆਰ ਹੋਊ ਗੱਲ ਫੇਰ ਬਣੂ।
ਤੇ ਜਦੋਂ ਪਿਆਰ ਬਣ ਗਿਆ ਤੇ ਅਰਦਾਸ ਇਹ ਕਰਨੀ ਹੈ, ਸੱਚੇ ਪਾਤਸ਼ਾਹ, ਤੈਨੂੰ ਜਪਣ ਦਾ ਪਿਆਰ ਬਣ ਜੇ ਅੰਦਰ, ਤੈਨੂੰ ਯਾਦ ਕਰਨ ਦਾ ਪਾਤਸ਼ਾਹ ਅੰਦਰ ਪਿਆਰ ਬਣੇ। ਤੇ ਜਦੋਂ ਪਰਮਾਤਮਾ ਨੂੰ ਯਾਦ ਕਰਨ ਦਾ ਪਿਆਰ ਬਣ ਗਿਆ ਨਾ, ਫਿਰ ਬੰਦਾ ਦੁਨੀਆ ਦੇ ਝੂਠੇ ਪਿਆਰਾਂ ਵਿੱਚ ਨਹੀਂ ਫਸਦਾ। ਆਖੋ ਸਤਨਾਮ ਸ਼੍ਰੀ। ਫਿਰ ਉਹਨਾਂ ਦੀ ਲੋੜ ਨਹੀਂ, ਕਿਉਂਕਿ ਫਿਰ ਅਸਲੀਅਤ ਮਿਲ ਗਈ ਨਾ, ਚੀਜ਼ ਮਿਲ ਗਈ, ਇੱਕ ਪਿਆਰ ਮਿਲ ਗਿਆ ਪਰਮਾਤਮਾ ਦਾ। ਪਿਆਰ ਹੀ ਤੇ ਸੀ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਪਰਮਾਤਮਾ ਨੂੰ ਮਿਲਣ ਦਾ ਪਿਆਰ ਸੀ, ਪਿਆਸ ਸੀ, ਤਾਂਹੀਓ ਭਾਈ ਲਹਿਣਾ ਜੀ ਕਰਮ ਕਰਦੇ ਰਹੇ। ਪਹਿਲਾਂ ਪਿਤਾ ਜੀ ਜਾਂਦੇ ਸੀ ਵੈਸ਼ਨੂ ਦੇਵੀ ਮਾਤਾ ਦੇ, ਫਿਰ ਪਿਤਾ ਜੀ ਦੁਨੀਆ ਤੋਂ ਚਲੇ ਗਏ, ਫਿਰ ਭਾਈ ਲਹਿਣਾ ਜੀ ਨੂੰ ਪ੍ਰਧਾਨ ਬਣਾਤਾ ਵੀ ਹੁਣ ਤੂੰ ਸਾਰੇ ਪਿੰਡ ਵਾਲਿਆਂ ਨੂੰ ਲੈ ਕੇ ਜਾਣਾ ਹੈ। ਪਰ ਪਰਮਾਤਮਾ ਦੀ ਸਮਝ ਨਹੀਂ ਸੀ, ਪਰਮਾਤਮਾ ਨਾਲ ਪਿਆਰ ਸੀ। ਜਾਂਦੇ ਤੇ ਰਹੇ ਪਰ ਭਟਕਣਾ ਨਹੀਂ ਮੁੱਕੀ। ਪਰ ਇੱਕ ਦਿਨ ਕਿਉਂਕਿ ਅੰਦਰੋਂ ਪਿਆਸੇ ਤੁਰੇ ਫਿਰਦੇ ਸੀ। ਹੁਣ ਪਿਆਸਾ ਬੰਦਾ ਤਾਂ ਸਾਰੇ ਕਿਤੇ ਜਾਊ, ਉਹ ਤਾਂ ਆਖੂ ਪਾਣੀ ਮਿਲ ਜੇ ਨਾ, ਜੇ ਕਿਤੇ ਗੱਲ ਮਿਲ ਜੇ। ਆਪਾਂ ਵੀ ਕਈ ਵਾਰੀ ਵੇਖਦੇ ਆ, ਜੇ ਕਿਤੇ ਪਾਣੀ ਮਿਲ ਜੇ ਨਾ ਤਾਂ ਜਾਨ ਪੈ ਜੇ, ਫਿਰ ਪਾਣੀ ਲੱਭਦਾ ਹੈ ਬੰਦਾ। ਜਿਹਨੂੰ ਭੁੱਖ ਹੈ ਉਹ ਲੱਭੂਗਾ, ਤੇ ਜਿਹਨੂੰ ਪਾਣੀ ਦੀ ਪਿਆਸ ਹੀ ਨਹੀਂ ਉਹ ਤਾਂ ਫਿਰ ਬੈਠੇ ਹੀ ਰਹੂਗਾ। ਜਿਹਨੂੰ ਇਹ ਸਮਝ ਆ ਗਈ ਨਾ ਕਿ ਕਿਸੇ ਨਾ ਕਿਸੇ ਤਰੀਕੇ ਅੰਦਰ ਦੀ ਸ਼ਾਂਤੀ ਵੇਖਣੀ ਹੈ ਵੀ ਹੁੰਦੀ ਕਿੱਦਾਂ ਦੀ ਹੈ, ਸਾਰੀ ਉਮਰ ਭਟਕਣਾ 'ਚ ਹੀ ਕੱਢੀ ਹੈ। ਹੁਣ ਭਾਈ ਲਹਿਣਾ ਜੀ ਦੇਵੀ ਤੇ ਜਾਂਦੇ ਆ, 9-10 ਸਾਲ ਜਾਂਦੇ ਰਹੇ। ਕਿਉਂ ਜਾਂਦੇ ਰਹੇ? ਸ਼ਾਂਤੀ ਮਿਲ ਜੇ ਅੰਦਰ, ਟਿਕਾ ਦੇਖਣਾ ਅੰਦਰ ਦਾ, ਕਿਉਂਕਿ ਪਤਾ ਲੱਗ ਚੁੱਕਿਆ ਸੀ ਵੀ ਅੰਦਰ ਦੀ ਵੀ ਕੋਈ ਚੀਜ਼ ਹੁੰਦੀ ਹੈ, ਤਾਂਹੀਓ ਤੇ ਤੁਰੇ ਫਿਰਦੇ ਸੀ। ਪਰ ਇੱਕ ਦਿਨ ਸੁਭਾਵਿਕ ਖੇਡ ਵਰਤੀ, ਜਥਾ ਲੈ ਕੇ ਜਾਣਾ ਦੇਵੀ ਤੇ, ਦੇਵੀ ਨੂੰ ਪੂਜਦੇ ਰਹੇ। ਪਰ ਅੱਜ ਜਦੋਂ ਅੰਮ੍ਰਿਤ ਵੇਲੇ ਤੁਰਨਾ ਸੀ, ਤੁਰਦਿਆਂ ਤੁਰਦਿਆਂ ਤੁਰ ਤੇ ਗਏ ਆਪਣੇ ਸਾਥੀਆਂ ਨਾਲ, ਮਾਤਾ ਦੀਆਂ ਭੇਟਾਂ ਗਾਉਂਦੇ ਜਾਂਦੇ ਨੇ। ਪਰ ਅੱਜ ਸਵੇਰੇ ਅੰਮ੍ਰਿਤ ਵੇਲੇ ਨਾ ਇੱਕ ਆਵਾਜ਼ ਕੰਨਾਂ 'ਚ ਪਈ ਹੈ। ਭੇਟਾ ਗਾ ਕੇ ਆਨੰਦ ਨਹੀਂ ਸੀ ਆ ਰਿਹਾ, ਜਿਹੜਾ ਆਨੰਦ ਅੱਜ ਅੰਦਰ ਨੂੰ ਸੱਟ ਵੱਜੀ, ਪੈਰ ਰੁਕ ਗਏ। ਕਿਉਂਕਿ ਭਾਈ ਜੋਧ ਬੜਾ ਭਿੱਜ ਕੇ ਗੁਰਬਾਣੀ ਗਾ ਰਿਹਾ ਸੀ, ਭਿੱਜ ਕੇ, ਇੰਨਾ ਪਿਆਰ ਵਿੱਚ ਭਿੱਜ ਕੇ ਗੁਰਬਾਣੀ ਗਾ ਰਿਹਾ ਸੀ ਤੇ ਇਹ ਗੁਰਬਾਣੀ ਦੇ ਬੋਲ ਭਾਈ ਲਹਿਣੇ ਦੇ ਕੰਨਾਂ ਵਿੱਚ ਪਏ। ਫਿਰ ਜਿੱਧਰੋਂ ਆਵਾਜ਼ ਆਉਂਦੀ ਸੀ ਉਧਰ ਨੂੰ ਹੋ ਗਿਆ।
ਤੇ ਸਾਥੀਆਂ ਨੂੰ ਕਹਿੰਦਾ ਵੀ ਮੈਂ ਆਇਆ, ਤੁਸੀਂ ਜਾਓ। ਆਵਾਜ਼ ਆ ਰਹੀ ਸੀ ਜਿੱਧਰੋਂ ਗੁਰਬਾਣੀ ਦੀ, ਉਧਰ ਨੂੰ ਹੋਇਆ ਤੇ ਕੀ ਵੇਖਦਾ, ਇੱਕ ਗੁਰੂ ਦਾ ਪਿਆਰਾ ਭਿੱਜਿਆ ਹੋਇਆ ਗੁਰਬਾਣੀ ਦਾ ਪਾਠ ਕਰ ਰਿਹਾ ਅੰਮ੍ਰਿਤ ਵੇਲੇ ਸਵੇਰੇ। ਜਦੋਂ ਪਾਠ ਕੰਨਾਂ ਵਿੱਚ ਪਿਆ, ਸੁਣਿਆ ਖੜ੍ਹ ਕੇ, ਐ ਪੂਰਾ ਪਤਾ ਹੀ ਨਹੀਂ ਲੱਗਿਆ ਵੀ ਖੜ੍ਹਾ ਕਿੱਥੇ ਆ, ਆਨੰਦ 'ਚ ਹੀ ਇੰਨਾ ਚਲਿਆ ਗਿਆ। ਜਦੋਂ ਭਾਈ ਜੋਧ ਨੇ ਪਾਠ ਦੀ ਸਮਾਪਤੀ ਕੀਤੀ, ਪੁੱਛਦਾ, ਤੁਸੀਂ ਕੀ ਪੜ੍ਹ ਰਹੇ ਸੀ? ਕੀ ਪੜ੍ਹ ਰਹੇ ਸੀ ਅੱਜ? ਭਾਈ ਜੋਧ ਕਹਿਣ ਲੱਗਿਆ, ਮੈਂ ਆਪਣੇ ਗੁਰੂ ਨਾਨਕ ਦੀ ਬਾਣੀ ਦਾ ਪਾਠ ਕਰ ਰਿਹਾ ਸੀ, ਗੁਰੂ ਨਾਨਕ ਦੀ ਬਾਣੀ ਜਪ ਰਿਹਾ ਸੀ। ਕਹਿਣ ਲੱਗੇ, ਮੈਨੂੰ ਸ਼ਾਂਤੀ ਬੜੀ ਆਈ ਹੈ, ਦੁਬਾਰੇ ਫੇਰ ਸੁਣਾਓ। ਮੈਨੂੰ ਅੱਜ 9-10 ਸਾਲ ਬਾਅਦ ਮੇਰੇ ਅੰਦਰ ਨੂੰ ਕਿਸੇ ਚੀਜ਼ ਨੇ ਰਜਾਉਣ ਦਾ ਯਤਨ ਕੀਤਾ, ਮੈਨੂੰ ਦੁਬਾਰੇ ਪਾਠ ਸੁਣਾਓ। ਹੁਣ ਦੁਬਾਰੇ ਪਾਠ ਸੁਣਿਆ, ਐ ਅੰਦਰੋਂ ਭਿੱਜ ਗਿਆ। ਕਹਿੰਦਾ, ਮੈਂ ਆਇਆ 1 ਮਿੰਟ। ਭਾਈ ਲਹਿਣਾ ਆਪਣੇ ਸਾਥੀਆਂ ਨੂੰ ਕਹਿੰਦਾ, ਤੁਸੀਂ ਦੇਵੀ ਤੇ ਜਾਣਾ ਤਾਂ ਚਲੇ ਜਾਓ, ਮੈਨੂੰ ਰਾਹ ਮਿਲ ਚੁੱਕਿਆ, ਮੈਨੂੰ ਥਾਂ ਮਿਲ ਗਿਆ, ਤੇ ਤੁਸੀਂ ਜਾਣਾ ਜਾ ਸਕਦੇ ਹੋ। ਜੇ ਤੁਸੀਂ, ਮੈਂ ਤੇ ਤੁਹਾਨੂੰ ਵੀ ਇਹੀ ਕਹੂੰ ਵੀ ਆ ਜਾਓ, ਤੁਸੀਂ ਵੀ ਸ਼ਾਂਤੀ ਲੈ ਲਓ, ਅੰਦਰ ਦਾ ਆਨੰਦ ਅੱਜ ਤੁਸੀਂ ਵੀ ਲੈ ਲਓ, ਵੰਡ ਰਿਹਾ ਜੋਧ। ਉਹ ਕਹਿੰਦੇ, ਅਸੀਂ ਨਹੀਂ ਜਾਣਾ। ਭਾਈ ਲਹਿਣਾ ਚੱਲੇ ਤਾਂ ਦੇਵੀ ਤੇ ਸੀ, ਪਰ ਅੱਜ ਥਾਂ ਮਿਲ ਗਿਆ। ਭਾਈ ਜੋਧ ਕੋਲੇ ਦੁਬਾਰੇ ਆਏ, ਪੁੱਛਦੇ ਐ, ਕਹਿੰਦੇ, ਜਿਹਦੀ ਬਾਣੀ ਵਿੱਚ ਇੰਨਾ ਆਨੰਦ ਹੈ ਤੇ ਜਿਹਨੇ ਇਹ ਲਿਖੀ ਹੈ, ਜਿਹਨੇ ਇਹ ਉਚਾਰੀ ਹੈ, ਉਹਦੇ ਕੋਲੇ ਕਿੰਨਾ ਆਨੰਦ ਹੋਊ, ਉਹਦੇ ਕੋਲੇ ਕਿੰਨਾ ਟਿਕਾਅ ਹੋਊ। ਭਾਈ ਜੋਧ ਨੂੰ ਲਹਿਣਾ ਕਹਿਣ ਲੱਗੇ, ਮੈਂ ਮਿਲ ਸਕਦਾ ਇਹਨਾਂ ਨੂੰ? ਕਹਿੰਦੇ, ਹਾਂ, ਕਰਤਾਰਪੁਰ ਸਾਹਿਬ ਰਹਿੰਦੇ ਐ, ਮਿਲ ਸਕਦਾ, ਮਿਲ ਸਕਦਾ। ਐਸੀ ਖੇਡ ਵਰਤੀ, ਐਸੀ ਕਲਾ ਵਰਤੀ। ਅੱਜ ਲਹਿਣਾ ਜਾ ਤਾਂ ਦੇਵੀ ਤੇ ਰਿਹਾ ਸੀ, ਪਰ ਅੱਜ ਪੈਰ ਨੇ ਜਿਹੜੇ ਉਹ ਗੁਰੂ ਨਾਨਕ ਦੇ ਘਰ ਵੱਲ ਹੋ ਗਏ। ਇੱਕ ਬੇਨਤੀ ਸਮਝਿਓ, ਜਿਸ ਦਿਨ ਸਾਡੇ ਵੀ ਪੈਰ ਗੁਰੂ ਨਾਨਕ ਦੇ ਘਰ ਵੱਲ ਵਧਣੇ ਸ਼ੁਰੂ ਹੋ ਗਏ ਨਾ, ਸਮਝ ਲਓ ਸਾਡੇ ਘਰ ਵਿੱਚ ਬਖਸ਼ਿਸ਼ ਆਉਣ ਵਾਲੀ ਹੈ। ਜਿਸ ਦਿਨ ਸਾਡੇ ਪੈਰ ਪੁੱਛ ਵਾਲਿਆਂ ਦੇ ਘਰਾਂ ਵੱਲ ਜਾਂਦੇ ਰਹਿਣਗੇ, ਬਾਬਿਆਂ ਦੇ ਘਰਾਂ ਵੱਲ ਜਾਂਦੇ ਰਹਿਣਗੇ, ਉਸ ਦਿਨ ਇਹ ਹਿਸਾਬ ਲਾ ਲੈਣਾ ਵੀ ਨੁਕਸਾਨ ਹੀ ਹੈ, ਫਾਇਦਾ ਕੋਈ ਵੀ ਨਹੀਂ। ਸਾਡੇ ਵਿੱਚੋਂ ਕੋਈ ਤੇ ਹੋਏਗਾ ਹੀ।
ਜਿਨ੍ਹਾਂ ਨੇ ਬਹੁਤ ਸਾਰੇ ਪੈਸੇ ਖਰਾਬ ਕੀਤੇ ਹੋਣਗੇ, ਪਰ ਗੱਲ ਹਜੇ ਵੀ ਨਹੀਂ ਬਣੀ। ਜੇ ਗੱਲ ਬਣਾਉਣੀ ਹੈ ਨਾ, ਤਾਂ ਗੱਲ ਵੀ ਗੱਲ ਨਾਲ ਹੀ ਬਣਦੀ ਆ। ਆਖੋ ਸਤਨਾਮ ਸ਼੍ਰੀ। ਗੱਲ ਸਮਝਿਓ, ਗੱਲ ਵੀ ਕਿਸੇ ਗੱਲ ਨਾਲ ਹੀ ਬਣਦੀ ਹੈ। ਹਾਂ, ਇੱਕ ਗੱਲ ਇਹ ਹੈ, ਇੱਥੇ ਨਕਲ ਨਹੀਂ ਚੱਲਦੀ, ਇੱਥੇ ਲਾਰਾ ਨਹੀਂ ਚੱਲਦਾ, ਇੱਥੇ ਫੋਕੀ ਧਰਵਾਸ ਨਹੀਂ ਦਿੱਤੀ ਜਾਂਦੀ, ਇੱਥੇ ਤਾਂ ਸਿੱਧੀ ਬਾਂਹ ਫੜੀ ਜਾਂਦੀ ਹੈ ਵੀ ਆ ਜਾ, ਵੀ ਆ ਜਾ। ਇੱਥੇ ਤਾਂ ਸਿੱਧੀ ਬਾਂਹ ਫੜਦਾ ਗੁਰੂ ਨਾਨਕ ਦਾ ਘਰ, ਤੇ ਜਿਹਦੀ ਫਿਰ ਫੜ ਲੈਂਦਾ ਉਹਨੂੰ ਪਾਰ ਲਾ ਕੇ ਛੱਡਦਾ। ਤੇ ਆਪਾਂ ਅਰਦਾਸ ਹੀ ਇਹ ਕਰਨੀ ਹੈ ਵੀ ਸੱਚੇ ਪਾਤਸ਼ਾਹ, ਜੇ ਕਿਤੇ ਕਿਰਪਾ ਕਰ ਦਿਓ, ਦਾਸਰਿਆਂ ਦੀ ਵੀ ਬਾਂਹ ਫੜ ਲਓ ਨਾ, ਤਾਂ ਫਿਰ ਤੁਹਾਡੀ ਤੇ ਬਖਸ਼ਿਸ਼ ਹੀ ਵੱਖਰੀ ਆ। ਅਰਦਾਸ ਰੋਜ਼ ਇਹ ਕਰਿਆ ਕਰੋ, ਪਾਤਸ਼ਾਹ ਸਾਡੀ ਬਾਂਹ ਫੜ ਲਓ, ਅਸੀਂ ਹੋਰ ਕਿਸੇ ਥਾਂ ਤੇ ਜਾਈਏ ਨਾ, ਅਸੀਂ ਤੇਰੇ ਤੋਂ ਬਿਨਾਂ ਕਿਸੇ ਹੋਰ ਥਾਂ ਤੇ ਸਿਰ ਨਾ ਝੁਕਾਈਏ, ਤੇ ਸਾਡੇ ਝੁਕਾਏ ਸਿਰ ਦਾ ਮਾਣ ਰੱਖ ਲਈਂ। ਆਖੋ ਸਤਨਾਮ ਸ਼੍ਰੀ ਗੁਰੂ ਨਾਨਕ ਦਾ ਘਰ। ਗੁਰੂ ਨਾਨਕ ਦੇ ਘਰ ਵੱਲ ਅੱਜ ਲਹਿਣੇ ਦੇ ਪੈਰ ਵਧੇ, ਤੇ ਅੱਜ ਹੁਣ ਪਿਆਰ ਸੀ, ਹੁਣ ਇੱਕ ਗੁਰਬਾਣੀ ਸੁਣ ਲਈ, ਪਿਆਰ 'ਚ ਵਾਧਾ ਹੋ ਗਿਆ। ਜਦੋਂ ਆਪਣੇ ਕੋਲੇ ਕਿਸੇ ਬੰਦੇ ਦੇ ਕੋਈ ਗੁਣਾਂ ਦੀ ਗੱਲ ਕਰੇ, ਆਪਣੇ ਕੋਲੇ ਕਿਸੇ ਤੀਜੇ ਪਰਸਨ ਦੀ ਗੱਲ ਕਰੇ ਵੀ ਫਲਾਨੇ ਬੰਦੇ 'ਚ ਯਾਰ ਗੁਣ ਬਹੁਤ ਨੇ, ਉਹਦੀਆਂ ਗੱਲਾਂ ਕਰੇ ਵੀ ਉਹ ਐਂ ਕਰਦਾ, ਐਂ ਕਰਦਾ, ਫਿਰ ਆਪਣੇ ਅੰਦਰ ਕੀ ਹੋਊ? ਮਿਲਣ ਦੀ ਤਾਂਘ ਪੈਦਾ ਹੋਊ ਵੀ ਇੱਕ ਵਾਰੀ ਮਿਲ ਕੇ ਤਾਂ ਵੇਖੀਏ। ਜਿਹਦੀਆਂ ਜੇ ਸੁਣਾਉਣ ਵਾਲਾ ਇੰਨਾ ਵਧੀਆ ਹੈ, ਤੇ ਜਿਹਦੀਆਂ ਫਿਰ ਗੱਲਾਂ ਹੋਣਗੀਆਂ ਉਹ ਕਿੰਨਾ ਵਧੀਆ ਹੋਊ। ਅੱਜ ਲਹਿਣੇ ਦੇ ਅੰਦਰ ਵੀ ਇਹ ਪਿਆਰ ਹੋਰ ਭਰ ਗਿਆ। ਹੁਣ ਤਾਂ ਮੰਨ ਲਓ ਇੰਨਾ ਪਿਆਰ ਵਿੱਚ ਭਿੱਜ ਚੁੱਕਿਆ ਹੈ, ਕਹਿੰਦਾ ਬਸ ਇੱਕ ਵਾਰੀ ਹੁਣ ਗੁਰੂ ਨਾਨਕ ਮਿਲ ਜਾਣ। ਗਿਆ ਤੇ ਅੱਗੋਂ ਖੇਤਾਂ ਵਿੱਚ ਗੁਰੂ ਬਾਬਾ ਕੰਮ ਕਰ ਰਹੇ ਨੇ, ਤੇ ਬਾਬਾ ਖੇਤਾਂ 'ਚੋਂ ਕੰਮ ਕਰਕੇ ਆਪਣੇ ਘਰ ਨੂੰ ਜਾ ਰਿਹਾ। ਜਦੋਂ ਘਰ ਨੂੰ ਜਾ ਰਹੇ ਆ ਬਾਬਾ ਜੀ, ਤੇ ਰਸਤੇ 'ਚ ਭਾਈ ਲਹਿਣੇ ਨੇ ਰੋਕ ਕੇ ਪੁੱਛਿਆ, ਕਹਿੰਦਾ ਜੀ ਮੈਂ ਗੁਰੂ ਨਾਨਕ ਦੇ ਘਰੇ ਜਾਣਾ ਹੈ। ਹੁਣ ਪਤਾ ਨਹੀਂ ਵੀ ਇਹ ਤੇ ਖੁਦ ਗੁਰੂ ਨਾਨਕ ਨੇ, ਪਰ ਬਾਬਾ ਆਪ ਹੀ ਲੈਣ ਆ ਗਿਆ। ਇੱਕ ਕਦਮ ਪੁੱਟੋ ਗੁਰੂ ਵੱਲ, ਗੁਰੂ 1000 ਕਦਮ ਤੁਹਾਡੇ ਵੱਲ ਪੁੱਟ ਕੇ ਆਏਗਾ। ਇੱਕ ਦਿਨ ਸਵੇਰੇ ਉੱਠੋ, ਦੂਜੇ ਦਿਨ ਆਪ ਉਠਾਏਗਾ। ਅੱਜ ਪਾਠ ਕਰ, ਕੱਲ੍ਹ ਨੂੰ ਜੀ ਕਰੂਗਾ। ਅੱਜ ਪਾਠ ਕਰ, ਕੱਲ੍ਹ ਨੂੰ ਜੀ ਕਰੂ। ਪਰ ਅਸੀਂ ਕਰਦੇ ਹੀ ਨਹੀਂ।